ਦੋ ਹਜ਼ਾਰ ਰੁਪਈਆ ਇੱਕ ਮੈਚ ਦਾ ਇਹਨਾਂ ਸਾਥੀਆਂ ਤੋਂ ਵਸੂਲ ਰਹੀ ਹੈ ਜਿਹੜੇ ਇੱਥੇ ਖੇਡਣ ਆਉਂਦੇ ਆ।
ਆਹ ਅਧਿਕਾਰੀ ਲੈਂਦੇ ਆ ਬੱਚਿਆਂ ਤੋਂ ਗਰਾਉਂਡ 'ਚ'ਖੇਡਣ ਦਾ ਰੋਜ਼ਾਨਾ ਦੋ ਹਜ਼ਾਰ ਰੁਪਈਆ। ਪਤਾ ਲੱਗਾ ਆਪ ਆਗੂ ਨੂੰ ਤੇ ਹੋ ਗਿਆ ਤੱਤਾ, ਲਾ ਲਿਆ ਅਧਿਕਾਰੀ ਨੂੰ ਫੋਨ। ਫੈਸਿਲਿਟੀਆਂ ਦੇ ਨਾਂ ਤੇ ਦਿੰਦੇ ਨੇ ਜ਼ੀਰੋ। ਤੁਸੀਂ ਦੇਖ ਸਕਦੇ ਹੋ ਪਿੱਛੇ ਲਾਈਟਾਂ ਵੀ ਜਿਹੜੀਆਂ ਹੈਗੀਆਂ ਉਹ ਟਾਈਮ ਤੋਂ ਪਹਿਲਾਂ ਹੀ ਬੰਦ ਕਰ ਲਈਆਂ। ਜਿੱਥੇ ਪੰਜਾਬ ਸਰਕਾਰ ਖਿਡਾਰੀਆਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਤੇ ਲੱਗੀ ਹੋਈ ਹੈ, ਉੱਥੇ ਇਸ ਮਹਿਕਮੇ ਦੇ ਅਧਿਕਾਰੀ ਖਿਡਾਰੀਆਂ ਤੋਂ ਪੈਸੇ ਵਸੂਲ ਕਰਦੇ ਨੇ, ਉਹ ਵੀ ਇੱਕ ਮੈਚ ਦਾ ਦੋ ਹਜ਼ਾਰ ਰੁਪਈਆ। ਰੋਜ਼ਾਨਾ ਖਿਡਾਰੀ ਖੇਡਦੇ ਨੇ ਤੇ ਰੋਜ਼ਾਨਾ ਦੋ ਹਜ਼ਾਰ ਰੁਪਈਆ ਲੈਂਦੇ ਨੇ। ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਹੈ ਕਿ ਇੰਨੇ ਵਜੇ ਤੱਕ ਤੁਸੀਂ ਮੈਚ ਖੇਡਣਾ, ਉਸ ਤੋਂ ਪਹਿਲਾਂ ਹੀ ਜਿਹੜੀਆਂ ਸੁ ਬਣਦੀਆਂ ਸਹੂਲਤਾਂ ਉਹਨਾਂ ਨੂੰ ਖਿਡਾਰੀਆਂ ਨੂੰ ਨਹੀਂ ਦਿੱਤੀਆਂ ਜਾਂਦੀਆਂ। ਆਪ ਆਗੂ ਨੇ ਆ ਕੇ ਅਧਿਕਾਰੀ ਨੂੰ ਲਾ ਲਿਆ ਫੋਨ। ਦੇਖੋ ਕੀ ਹੋਈ ਗੱਲਬਾਤ।
ਨਗਰ ਨਿਗਮ ਸਾਡੀ ਦੋ ਹਜ਼ਾਰ ਰੁਪਈਆ ਇੱਕ ਮੈਚ ਦਾ ਇਹਨਾਂ ਸਾਥੀਆਂ ਤੋਂ ਵਸੂਲ ਰਹੀ ਹੈ ਜਿਹੜੇ ਇੱਥੇ ਖੇਡਣ ਆਉਂਦੇ ਆ। ਐਡੀ ਮੰਦਭਾਗੀ ਗੱਲ, ਮੈਂ ਬਹੁਤ ਹੈਰਾਨ ਹੋਇਆ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ, ਸਾਡੀ ਸਰਕਾਰ ਜਿਹੜੀ ਹੈ ਉਹ ਖਿਡਾਰੀਆਂ ਨੂੰ ਸਹੂਲਤਾਂ ਦੇ ਰਹੀ ਹੈ, ਖਿਡਾਰੀਆਂ ਦਾ ਸਾਰਾ ਖਰਚਾ ਚੱਕ ਰਹੀ ਹੈ ਤਾਂ ਕਿ ਜਿਹੜੇ ਪੰਜਾਬ ਦੇ ਖਿਡਾਰੀ ਉਹ ਪੰਜਾਬ ਦਾ ਨਾਮ ਰੋਸ਼ਨ ਕਰਨ, ਤੇ ਇੱਕ ਪਾਸੇ ਆ ਸਾਡੀ ਨਿਕੰਮੀ ਨਗਰ ਨਿਗਮ ਹੈ ਜਿਹਦੇ ਚ ਨੰਜਾ ਕਾਂਗਰਸੀ ਜਿੱਤ ਕੇ ਬੈਠੇ ਹੈ ਜਿਹੜੇ ਹੁਣ ਬੀਜੇਪੀ 'ਚ ਚੱਲ ਗਏ ਹੈ। ਇਹਨਾਂ ਨੇ ਲੁੱਟ ਮਚਾਈ ਹੋਈ ਹੈ। ਦੋ ਹਜ਼ਾਰ ਰੁਪਈਆ ਇਹ ਲੈ ਰਹੇ ਆ ਇੱਕ ਮੈਚ ਖੇਡਣ ਦਾ ਤੇ ਫੈਸਿਲਿਟੀ ਦੇ ਨਾਮ ਤੇ ਜ਼ੀਰੋ। ਆ ਐਡੇ ਐਡੇ ਖੱਡੇ ਆ ਵਿੱਚ, ਪਿੱਚ ਤੇ ਮਿੱਟੀ ਉੱਡਦੀ ਹੈ, ਮੈਂ ਦੇਖਿਆ ਹੁਣੇ ਸਾਰਾ, ਇੰਨਾ ਬੁਰਾ ਹਾਲ ਹੈ, ਕੋਈ ਲੈਵਲਡ ਨਹੀਂ ਇਹ ਗਰਾਊਂਡ ਹੈਗਾ ਲੈਵਲਡ? ਕੋਈ ਨਹੀਂ, ਕੋਈ ਲੈਵਲਡ ਗਰਾਊਂਡ ਨਹੀਂ। ਦੋ ਹਜ਼ਾਰ ਰੁਪਈਆ ਇੱਕ ਮੈਚ ਦਾ। ਤੇ ਇਸ ਤੋਂ ਵੀ ਹੈਰਾਨੀਜਨਕ ਗੱਲ ਇਹਨਾਂ ਭਰਾਵਾਂ ਨੇ ਦੱਸਿਆ ਵੀ ਆ ਜਿਹੜੀ ਮੇਰੇ ਕੋਲ ਰਸੀਪਟ ਹੈ, ਇਹ ਫੀਸ ਦੀ ਰਸੀਪਟ ਹੈ ਇਹਨਾਂ ਨੇ ਮੈਨੂੰ ਦਿੱਤੀ ਹੈ। ਇਹਦੇ ਉੱਪਰ ਲਿਖਿਆ ਹੈ, ਹੁਣ ਹਨੇਰਾ ਇਹਦੇ 'ਚ ਨਜ਼ਰ ਨਹੀਂ ਆਉਣਾ, ਇਹਦੇ 'ਚ ਲਿਖਿਆ ਹੈ ਸਾਢੇ ਛੇ ਵਜੇ ਸ਼ਾਮ ਤੋਂ ਲੈ ਕੇ ਤੇ ਰਾਤ ਦੇ ਗਿਆਰਾਂ ਵਜੇ ਤੱਕ ਇਹ ਜਿਹੜੀ ਜਿਹੜੀ ਰਸੀਪਟ ਹੈ ਇਹਨਾਂ ਦੀ ਉਹ ਉਹ ਜਿਹੜੀ ਹੈ ਮੰਨਣਯੋਗ ਹੈ। ਪਰ ਤੁਸੀਂ ਹੈਰਾਨ ਹੋ ਜਾਓਗੇ, ਹੁਣ ਦਸ ਵੱਜ ਕੇ ਪੱਚੀ ਮਿੰਟ ਹੋਏ ਆ, ਗਿਆਰਾਂ ਵਜੇ ਦਾ ਇਹਨਾਂ ਨੇ ਕਿਹਾ ਹੈ, ਦੋ ਹਜ਼ਾਰ ਰੁਪਈਆ ਇਹਨਾਂ ਤੋਂ ਵਸੂਲ ਕੀਤਾ। ਆ ਸਾਰੀਆਂ ਲਾਈਟਾਂ ਜਿਹੜੀਆਂ ਸਟੇਡੀਅਮ ਦੀਆਂ ਬੰਦ, ਦਿਖਾਇਓ ਲਾਈਟਾਂ, ਦਿਖਾਇਓ ਮੜ, ਸਾਰੀਆਂ ਲਾਈਟਾਂ ਇਹਨਾਂ ਨੇ ਬੰਦ ਕਰਤੀਆਂ। ਇਹ ਕਿੰਨੇ ਸਵਾ ਗਿਆਰਾਂ ਦਸ ਬੰਦ ਕਰਤੀਆਂ? ਹਾਂਜੀ, ਦਸ ਵਜੇ ਕਰਤੀਆਂ। ਦਸ ਵਜੇ ਤਾਂ ਗਿਆਰਾਂ ਵਜੇ ਦਾ ਕਹਿ ਕੇ ਦਸ ਵਜੇ ਲਾਈਟਾਂ ਬੰਦ ਕਰਤੀਆਂ। ਦੋ ਹਜ਼ਾਰ ਰੁਪਈਆ ਇਹਨਾਂ ਤੋਂ ਫੀਸ ਵਸੂਲੀ ਹੈ ਤੇ ਹਰ ਰੋਜ਼ ਵਸੂਲਦੇ ਆ। ਇੰਨੀ ਮਾੜੀ ਗੱਲ। ਮੈਂ ਇਹਨਾਂ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦਾ, ਸੰਦੀਪ ਜੀ ਹਰ ਰੋਜ਼ ਲਾਈਵ ਹੁੰਨੇ ਹੋ, ਬੜਾ ਤੁਸੀਂ ਕਹਿੰਦੇ ਹੋ ਜੀ ਅਸੀਂ ਅਸੀਂ ਵਿਕਾਸ ਪੁਰਸ਼ ਹੈ, ਆਹ ਤੁਹਾਡਾ ਵਿਕਾਸ ਹੈ, ਖਿਡਾਰੀਆਂ ਤੋਂ ਪੈਸੇ ਵਸੂਲ ਰਹੇ ਹੋ, ਸ਼ਰਮ ਆਉਣੀ ਚਾਹੀਦੀ ਹੈ। ਨੰਜਾ ਐਮਸੀ ਤੁਹਾਡੇ ਜਿੱਤ ਕੇ ਉੱਥੇ ਬੈਠੇ ਆ, ਤੁਸੀਂ ਖਿਡਾਰੀਆਂ ਤੋਂ ਦੋ ਦੋ ਹਜ਼ਾਰ ਰੁਪਈਆ ਵਸੂਲ ਰਹੇ ਹੋ। ਇੱਕ ਪਾਸੇ ਤੁਸੀਂ ਮੈਰਾਥਨ ਕਰਾ ਰਹੇ ਹੋ ਵੀ ਅਸੀਂ ਜੀ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਹਾਂ ਜੀ, ਨਸ਼ਿਆਂ ਤੋਂ ਦੂਰ ਕਰ ਰਹੇ ਹਾਂ, ਤੇ ਆਹ ਜਿਹੜੇ ਵਿਚਾਰੇ ਇੱਥੇ ਖੇਡਣ ਆਉਂਦੇ ਆ ਇਹਨਾਂ ਤੋਂ ਤੁਸੀਂ ਦੋ ਦੋ ਹਜ਼ਾਰ ਰੁਪਈਆ ਵਸੂਲ ਰਹੇ ਹੋ ਇੱਕ ਮੈਚ ਦਾ।
ਇਹ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਨਗਰ ਨਿਗਮ ਤੁਹਾਡੀ, ਉਹ ਉਣੰਜਾ ਜਿੱਤ ਕੇ ਤੁਹਾਡੇ ਉੱਥੇ ਬੈਠੇ ਆ ਜਿਹੜੇ ਹੁਣ ਤੁਸੀਂ ਸਾਰੇ ਬੀਜੇਪੀ 'ਚ ਸ਼ਾਮਲ ਹੋ ਗਏ ਹੋ। ਕੋਈ ਮਾੜਾ ਮੋਟਾ ਧਿਆਨ ਕਰੋ, ਇਹ ਵਿਚਾਰੇ ਖਿਡਾਰੀਆਂ ਨਾਲ ਤੁਸੀਂ ਇਸ ਕੰਮ ਤੇ ਲੱਗੇ ਹੋ। ਸਗੋਂ ਖਿਡਾਰੀਆਂ ਨੂੰ ਤਾਂ ਹੁਣ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਇਹਨਾਂ ਦਾ ਸਾਥ ਦੇਣਾ ਚਾਹੀਦਾ ਵੀ ਤੁਸੀਂ ਖੇਡੋ, ਤੁਹਾਨੂੰ ਕਿਸੇ ਤਰ੍ਹਾਂ ਦੀ ਫੈਸਿਲਿਟੀ ਦੀ ਜ਼ਰੂਰਤ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਪਰ ਉਹ ਕਰਾਉਣ ਦੀ ਬਜਾਏ ਤੁਸੀਂ ਇਹਦੇ ਤੇ ਵੀ ਬੰਦਿਸ਼ਾਂ ਲਾਤੀਆਂ। ਉੱਥੇ ਚੰਗਾ ਭਲਾ ਸਟੇਡੀਅਮ ਸੀ, ਉਹਦੀ ਜੜ ਵੱਢਤੀ ਸਾਰੀ, ਉੱਥੋਂ ਬਦਲ ਕੇ ਤੁਸੀਂ ਇੱਥੇ ਬਣਾਇਆ। ਛੋਟਾ ਗਰਾਊਂਡ ਹੈ, ਇੱਕ ਪਾਸੇ ਬੈਟਿੰਗ ਹੁੰਦੀ ਹੈ, ਦੂਸਰੇ ਪਾਸੇ ਜੇ ਖੇਡਦੇ ਆ ਤਾਂ ਬਾਲ ਬਾਹਰ ਚਲੀ ਜਾਂਦੀ ਹੈ। ਇੰਨੇ ਮਾੜੇ ਹਾਲਾਤ ਤੁਸੀਂ ਕਰਤੇ। ਤੁਸੀਂ ਇਹਦੀ ਜਿੰਨੀ ਬਾਉਂਡਰੀ ਸੀ, ਜਾਣਬੁੱਝ ਕੇ ਉਹ ਬਾਹਰ ਦੁਕਾਨਾਂ ਜੀਆਂ ਬਣਾਉਣ ਵਾਸਤੇ ਤੁਸੀਂ ਇਹਨੂੰ ਛੋਟਾ ਕਰਤਾ ਵੀ ਜੇ ਗਰਾਊਂਡ ਵਧਾ ਦਿਆਂਗੇ ਤਾਂ ਸਾਡੇ ਸ਼ੋਰੂਮ ਨਹੀਂ ਕੱਟੇ ਜਾਣੇ ਉੱਥੋਂ ਤੇ ਤੁਹਾਨੂੰ ਇਨਕਮ ਨਹੀਂ ਆਉਣੀ। ਇਹ ਹਾਲਾਤ ਤੁਸੀਂ ਕੀਤੇ ਹੈ ਤੇ ਬੜੀ ਮਾੜੀ ਗੱਲ ਹੈ। ਕੱਲ ਇਹਦੇ ਹੁਣ ਤਾਂ ਟਾਈਮ ਜ਼ਿਆਦਾ ਹੋ ਗਿਆ, ਮੈਂ ਸਵੇਰ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕਰਾਂਗਾ ਤੇ ਮੈਂ ਸਾਡੇ ਸਪੋਰਟਸ ਮਿਨਿਸਟਰ ਨੂੰ ਵੀ ਸਵੇਰੇ ਮੈਂ ਬੇਨਤੀ ਕਰਾਂਗਾ ਕਿ ਆਹ ਹਾਲਾਤ ਜਿਹੜੇ ਇਹਨਾਂ ਨੇ ਅਬੋਹਰ ਦੇ ਵਿੱਚ ਕੀਤੇ ਹੋਏ ਹੈ, ਤੁਸੀਂ ਸਫਾਈ ਤੇ ਟੈਕਸ, ਤੁਸੀਂ ਆਹ ਗਰਾਊਂਡ ਬਣਾਇਆ ਇਹਦੇ ਤੇ ਟੈਕਸ, ਤੁਸੀਂ ਛੱਡਿਆ ਕੀ ਹੈ? ਸਾਰੀਆਂ ਚੀਜ਼ਾਂ ਤਾਂ ਤੁਸੀਂ ਪੇਡ ਕਰਤੀਆਂ। ਤੁਸੀਂ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਚਾਹੁੰਦੇ ਕੀ ਹੋ। ਤਾਂ ਇੰਨੇ ਮਾੜੇ ਹਾਲਾਤ ਜਿਹੜੇ ਤੁਸੀਂ ਕੀਤੇ ਹੋਏ ਆ। ਆਪਾਂ ਇੱਕ ਵਾਰੀ ਗੱਲ ਕਰਕੇ ਦੇਖਦੇ ਹਾਂ ਜਿਹੜੇ ਇਹਨਾਂ ਦੇ ਇੰਚਾਰਜ ਆ ਇਸ ਵਕਤ, ਦੇਖਦੇ ਹਾਂ ਫੋਨ ਚੱਕਦੇ ਆ ਕਿ ਨਹੀਂ ਚੱਕਦੇ, ਕਿਉਂਕਿ ਇਹਨਾਂ ਨੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਹੋਇਆ ਤੇ ਦੋ ਹਜ਼ਾਰ ਰੁਪਏ ਦੀ ਰਸੀਦ ਕੱਟੀ ਹੈ ਤੇ ਲਾਈਟਾਂ ਦਸ ਵਜੇ ਬੰਦ ਕੀਤੀਆਂ, ਬੜੀ ਮਾੜੀ ਗੱਲ ਹੈ। ਦੇਖਦੇ ਹਾਂ ਜੇ ਫੋਨ ਚੱਕਦੇ ਆ ਤਾਂ ਆਪਾਂ ਗੱਲ ਕਰਦੇ ਹਾਂ।
ਹੈਲੋ।
ਮੰਗਤ ਜੀ, ਕੀ ਹਾਲ ਹੈ?
ਨਮਸਕਾਰ ਜੀ, ਨਮਸਕਾਰ।
ਨਮਸਕਾਰ ਸਰ। ਸਰ ਮੈਂ ਨਾ ਗਰਾਊਂਡ 'ਚ ਸੀ ਆਪਣੇ ਸਟੇਡੀਅਮ 'ਚ ਅਬੋਹਰ।
ਹਾਂਜੀ।
ਇਹ ਨਾ ਮੁੰਡਿਆਂ ਕੋਲ ਰਸੀਦ ਹੈ ਦੋ ਹਜ਼ਾਰ ਦੀ, ਸਾਢੇ ਛੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦੀ, ਤੇ ਲਾਈਟਾਂ ਦਸ ਵਜੇ ਬੰਦ ਕਰਤੀਆਂ ਜੀ।
ਹਾਂਜੀ। ਅੱਛਾ।
ਇਹਨਾਂ ਦਾ ਮੈਚ ਤਾਂ ਡੇਲੀ ਵਿੱਚ ਰਹਿ ਜਾਂਦਾ ਜੀ।
ਅੱਛਾ।
ਹਾਂਜੀ, ਇਹ ਕਿਹਦੇ ਕੋਲ ਹੈ ਚਾਰਜ ਜੀ ਇਹਦਾ?
ਇਹ ਮੁੰਡਾ ਰਮਨ ਹੈਗਾ ਜੀ।
ਇਹ ਤਾਂ ਬਹੁਤ ਮਾੜੀ ਗੱਲ ਹੈ ਮੰਗਤ ਜੀ। ਇਹ ਤਾਂ ਇੱਕ ਤਾਂ ਵਿਚਾਰੇ ਦੋ ਹਜ਼ਾਰ ਰੁਪਇਆ ਫੀਸ ਦਿੰਦੇ ਆ, ਮੈਚ ਵੀ ਨਹੀਂ ਪੂਰਾ ਹੁੰਦਾ, ਵਿਚਾਲੇ ਛੱਡ ਕੇ ਦਸ ਵਜੇ ਲਾਈਟਾਂ ਬੰਦ ਹੋ ਜਾਂਦੀਆਂ ਜੀ।
ਸਵੇਰੇ ਗੱਲ ਕਰ ਲੈਣਾ ਜੀ।
ਹਾਂਜੀ ਹਾਂਜੀ, ਇਹ ਮੈਂ ਰਸੀਦ ਤੁਹਾਨੂੰ ਸੈਂਡ ਕਰ ਦਿੰਦਾ ਜੀ, ਤੇ ਇਹ ਕਰੋ ਜੀ।
ਰਸੀਦ ਮੈਨੂੰ ਸੈਂਡ ਕਰਿਆ ਜੀ WhatsApp ਕਰ ਕਹਿਣਾ ਉਹਨੂੰ।
ਠੀਕ ਹੈ।
ਕੱਲ ਫਿਰ ਮੈਚ ਹੈਗਾ?
ਮੈਚ ਤਾਂ ਰੋਜ਼ ਹੀ ਵਿਚਾਰੇ ਖੇਡਦੇ ਆ ਜੀ। ਇੱਕ ਤਾਂ ਦੋ ਹਜ਼ਾਰ ਪੇ ਕਰਦੇ ਆ, ਉੱਤੇ ਫੈਸਿਲਿਟੀ ਕੋਈ ਨਹੀਂ, ਤੇ ਲਾਈਟਾਂ ਹੋਰ ਬੰਦ ਹੋ ਜਾਂਦੀਆਂ।
ਤੁਸੀਂ ਮੈਨੂੰ ਇੱਕ ਵਾਰੀ ਕਰੋ, ਫਿਰ ਸਵੇਰੇ ਨਾਲ ਗੱਲ ਕਰਦਾ ਜੀ।
ਓਕੇ ਜੀ, ਓਕੇ। ਤਾਂ ਇਹ ਹਾਲਾਤ ਹੈ ਮੈਨੂੰ ਲੱਗ।
ਇਹਨਾਂ ਛੋਟੇ ਬੱਚੇ ਖਿਡਾਰੀਆਂ ਨੂੰ ਚਰੂੰਡਣ ਵਾਲੇ ਅਧਿਕਾਰੀਆਂ ਬਾਰੇ ਤੁਹਾਡਾ ਕੀ ਵਿਚਾਰ ਹੈ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖੋ, ਵੀਡੀਓ ਸ਼ੇਅਰ ਕਰੋ ਤੇ YouTube channel subscribe ਜ਼ਰੂਰ ਕਰੋ ਜੀ।